ਜੀ ਸਰ, ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੇਮਜੀਤ, ਫਾਇਰ ਸਟੇਸ਼ਨ ਕੋਟਕਪੂਰਾ।
ਸਰ, ਇਹ ਕੀ ਮਸਲਾ ਹੋਇਆ ਸੀ ਜੋ ਅੱਗ ਲੱਗੀ ਸੀ ਹੁਣ ਕਾਰ?
ਇਹ ਮਸਲਾ ਜੀ, ਸਾਨੂੰ ਸੂਚਨਾ ਮਿਲੀ ਅ, ਸਿਟੀ ਥਾਣੇ ਤੋਂ, ਫੋਨ ਆਉਂਦਾ ਸਰਕਾਰੀ ਨੰਬਰ ਤੇ, ਤੇ ਤੁਰੰਤ ਅਸੀਂ ਗਏ, ਜਾ ਕੇ ਦੇਖਿਆ ਤੇ ਮਤਲਬ ਕਾਰ ਨੂੰ ਅੱਗ ਲੱਗੀ ਹੋਈ ਸੀਗੀ। ਜਿਹੜੀ ਕਾਰ ਨੂੰ ਅੱਗ ਲੱਗੀ ਸੀਗੀ, ਉਹ ਨਾ ਕੂੜੇ ਕਰਕਟ ਤੋਂ ਲੱਗੀ ਹੋਈ ਸੀਗੀ, ਠੀਕ ਹੈ। ਉਹ ਕਿਸੇ ਨੇ ਅਣਗਹਿਲੀ ਨਾਲ ਕਾਰ ਖੜਾ ਦਿੱਤੀ ਹੈ, ਅਣਗਹਿਲੀ ਕਹਿ ਲਓ ਜਾਂ ਸਟੇਸ਼ਨ ਉੱਥੇ ਸਪੇਸ ਨਹੀਂ ਹੈ ਤਾਂ ਲਓ ਕਹਿ ਲਓ ਵੀ ਉਹ ਅ, ਕੂੜੇ ਨੂੰ ਅੱਗ ਲੱਗਣ ਕਰਕੇ, ਗੱਡੀ ਪੈਟਰੋਲ ਦੀ ਸੀ ਤੇ ਉਹਨੂੰ ਅੱਗ ਪੈ ਗਈ। ਅਸੀਂ ਜਾ ਕੇ ਮੌਕੇ ਤੇ ਬੁਝਾਈ, ਪਰ ਗੱਡੀ ਕਾਫੀ ਮੱਚ ਚੁੱਕੀ ਸੀਗੀ। ਸਾਡੇ ਬੁਝਾਉਂਦੇ ਬੁਝਾਉਂਦੇ ਵੀ ਗੱਡੀ ਕਾਫੀ ਮੱਚ ਗਈ ਤੇ ਅਸੀਂ ਜਾ ਕੇ ਅੱਗ ਤੇ ਕਾਬੂ ਪਾਇਆ ਤੇ ਗੱਡੀ ਰੈਸਕਿਊ ਕਰਕੇ ਵਾਪਸ ਆਏ। ਤੇ ਪਰ ਅਸੀਂ ਸ਼ਹਿਰ ਵਾਸੀ ਨੂੰ ਇਹ ਅਪੀਲ ਕਰਦੇ ਹਾਂ ਵੀ ਇਹੋ ਜਿਹੀਆਂ ਸੰਸਥਾਵਾਂ, ਇਹੋ ਜਿਹੀਆਂ ਜਗ੍ਹਾਵਾਂ ਤੇ ਗੱਡੀਆਂ ਨਾ ਅਮ, ਖੜ੍ਹਾਓ। ਅੱਜ ਬਹੁਤ ਵੱਡਾ ਨੁਕਸਾਨ ਹੋਇਆ ਹੈ ਨਾ, ਤੇ ਤਾਂ ਜੋ ਅੱਗੇ ਤੋਂ ਇਹ ਚੀਜ਼ਾਂ ਨਾ ਹੋਣ, ਇਹ ਘਟਨਾਵਾਂ ਨਾ ਵਾਪਰਨ। ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਜਿੱਥੇ ਥੋੜ੍ਹਾ ਬਹੁਤਾ ਕੂੜਾ ਕਰਕਟ ਹੈ ਜਾਂ ਜਿੱਥੇ ਤੋਂ ਤੁਹਾਨੂੰ ਲੱਗਦਾ ਵੀ ਇੱਥੋਂ ਅੱਗ ਲੱਗ ਸਕਦੀ ਹੈ, ਇਹੋ ਜਿਹੀਆਂ ਪਲੇਸਿਸ ਤੇ ਗੱਡੀਆਂ ਨਾ ਖੜ੍ਹਾਓ। ਆਪਣੀਆਂ ਸਾਫ਼ ਸੁਥਰੀਆਂ ਗੱਡੀਆਂ ਸਾਫ਼ ਸੁਥਰੀ ਜਗ੍ਹਾ ਤੇ ਖੜ੍ਹਾਓ। Thank you.
ਹਾਂਜੀ ਸਰ, ਕੀ ਨਾਮ ਹੈ ਆਪਣਾ?
ਰਾਜਨ ਕੁਮਾਰ ਜੈਨ।
ਜੈਨ ਸਾਹਿਬ, ਕੀ ਮਸਲਾ ਹੋਇਆ ਸੀ ਇੱਥੇ ਤੁਸੀਂ?
ਇਹ ਜੋ ਆਪਣੇ ਅ, ਗੋਲ ਚੌਂਕ ਦੇ ਨਾਲ ਪਾਰਕਿੰਗ ਬਣੀ ਹੋਈ ਹੈ ਅ, ਆਪਣੇ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਤੇ, ਮਤਲਬ ਇਹ ਹੈ ਤਾਂ ਅਨਆਥੋਰਾਈਜ਼ਡ ਪਾਰਕਿੰਗ। ਇਸ ਪਾਰਕਿੰਗ ਦੇ ਉੱਪਰ ਗੱਡੀਆਂ ਲੋਕ ਲਾਉਂਦੇ ਆ ਤੇ ਇਸੇ ਜਗ੍ਹਾ ਤੇ ਪ੍ਰਾਈਵੇਟ ਕੂੜਾ ਚੱਕਣ ਵਾਲੇ ਕੂੜਾ ਸੁੱਟ ਕੇ ਜਾਂਦੇ ਆ। ਉਹ ਕੂੜੇ ਦੇ ਵਿੱਚ ਢੇਰ ਦੇ ਉੱਤੇ ਗੱਡੀਆਂ ਲੱਗੀਆਂ ਸੀ ਤੇ ਕਿਸੇ ਅਣਸੁਖਾਵੇਂ ਕਾਰਨ ਕਰਕੇ ਕੋਈ ਕਿਸੇ ਵੀ ਤਰੀਕੇ ਨਾਲ ਇਹ 'ਚ ਅੱਗ ਲੱਗ ਗਈ। ਉਹ ਗ- ਅ, ਅੱਗ ਲੱਗਣ ਵਾਲੇ ਕੂੜੇ ਦੇ ਢੇਰ ਤੇ ਜਿੰਨੀਆਂ ਗੱਡੀਆਂ ਖੜੀਆਂ ਸੀ, ਉਹਨਾਂ ਦੇ ਵਿੱਚੋਂ ਪੀਬੀ ਤੀਹ ਵਾਈ ਇਕਾਹਠ ਉੱਨੀ ਸਵਿਫਟ ਗੱਡੀ ਜਿਹੜੀ ਵਾਈਟ ਕਲਰ ਦੀ, ਉਹਨੂੰ ਅੱਗ ਲੱਗੀ ਸੀ। ਪੈਟਰੋਲ ਰ- ਅ, ਦੀ ਗੱਡੀ ਹੈ। ਇੱਕ ਨਾਲ ਖੜੀ ਸੀ ਕਾਲੇ ਰੰਗ ਦੀ ਅ, ਅ, ਆਲਟੋ ਗੱਡੀ। ਪੁਲਿਸ ਮੁਲਾਜ਼ਮਾਂ ਤੇ ਇੱਕ ਸਮਾਜ ਸੇਵੀਆਂ ਨੇ ਲੱਗ ਕੇ ਇਹ ਗੱਡੀ ਦੇ ਸ਼ੀਸ਼ੇ ਭੰਨ ਕੇ ਹ- ਅ, ਜਿਹੜੀ ਹੈ ਇਹ ਇਹਨੂੰ ਅ, ਪਿੱਛੇ ਕੀਤਾ ਔਰ ਉਹ ਦੂਸਰੀ ਗੱਡੀ ਆਲਟੋ ਨੂੰ ਅੱਗ ਲੱਗਣ ਤੋਂ ਬਚਾਇਆ, ਉਹ ਚੋਂ ਸਮਾਨ ਕੱਢਿਆ। ਇੱਕ ਬੜੀ ਦ- ਅ, ਮਤਲਬ ਸਮਝ ਵਾਲੀ ਗੱਲ ਹੈ ਕਿ ਲੋਕ ਇੱਥੇ ਜਿਹੜਾ ਪਾਰਕਿੰਗ ਦੇ ਵਿੱਚ ਕੂੜੇ ਦੇ ਢੇਰ ਦੇ ਉੱਤੇ ਗੱਡੀ ਲਾ ਕੇ ਜਾ ਰਹੇ ਆ, ਦੇਖ ਹੀ ਨਹੀਂ ਰਹੇ ਹੈ ਕਿ ਕੂੜੇ ਦੇ ਢੇਰ ਦੇ ਉੱਪਰ ਅੱਗ ਲੱਗਣ ਦੇ ਚਾਂਸ ਹੈਗੇ ਆ ਔਰ ਲੋਕ ਬ- ਅ, ਬਸ ਇੱਕ ਫ੍ਰੀ ਦੀ ਪਾਰਕਿੰਗ ਕਰਕੇ ਇੱਥੇ ਲਾ ਕੇ ਜਾ ਰਹੇ ਆ। ਕੋਈ ਉਹਨਾਂ ਦਾ ਕੋਈ ਮਤਲਬ ਵਾਲੀ ਵਾਰਸ ਕੋਈ ਨਹੀਂ ਹੈਗਾ। ਦੂਸਰੀ ਗੱਲ, ਮੈਂ ਅ, ਗੱਡੀ ਵਾਲਿਆਂ ਨੂੰ ਇੱਕ ਕਹਿਣਾ ਚਾਹੂੰਗਾ, ਜਿੱਥੇ ਤੁਸੀਂ ਗੱਡੀ ਪਾਰਕਿੰਗ ਖੜੀ ਕਰਕੇ ਜਾਂਦੇ ਹੋ, ਉਹਦੇ ਡੈਸ਼ਬੋਰਡ ਤੇ ਜਾਂ ਆਲੇ ਦੁਆਲੇ ਆਪਣਾ ਨੰਬਰ ਜ਼ਰੂਰ ਛੱਡ ਕੇ ਜਾਓ। ਅੱਜ ਬੜਾ ਮਤਲਬ ਬਹੁਤ ਵੱਡੀ ਘਟਨਾ ਵਾਪਰ ਸਕਦੀ ਸੀ। ਕਿੱਡਾ ਵੱਡਾ ਹਾਦਸਾ ਜਿਹੜਾ ਹੈ ਬਲਾਸਟ ਹੋਣ ਤੋਂ ਬਚਿਆ ਹੈ ਔਰ ਜਦ ਤੱਕ ਗੱਡੀ ਇੱਕ ਮੱਚ ਗਈ ਸੀ, ਉਸ ਤੋਂ ਬਾਅਦ ਮਾਲਕ ਆਏ ਹੈ। ਆਪਣਾ ਜਿਹੜਾ ਗੱਡੀ ਤੁਸੀਂ ਵੇਚਦੇ ਹੋ, ਉਹਦਾ ਆਪਣੇ ਨਾਮ ਤੇ ਕਰਾਓ ਔਰ ਉਹਦੇ ਚ ਨੰਬਰ ਜਿਹੜਾ ਹੈ ਆਪਣਾ ਅਪਡੇਟ ਕਰਾਓ, ਜਿਹੜਾ ਚੱਕਿਆ ਅਹ ਚੱਕਿਆ ਜਾਵੇ। ਔਰ ਦੂਸਰੀ ਗੱਲ, ਜਿੱਥੇ ਗੱਡੀ ਪਾਰਕਿੰਗ ਖੜੀ ਕਰਕੇ ਆਉਂਦੇ ਦੂਰ, ਉੱਥੇ ਆਪਣਾ ਨੰਬਰ ਜ਼ਰੂਰ ਅਪਡੇਟ ਵਿੱਚ ਲਿਖ ਕੇ ਆਓ।